ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਸ ਪਿੰਡ ਨੂੰ ਤਹਿਸੀਲ ਜੈਤੋ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ। ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਉਂਗਾ ਤੇ ਚਾਰੇ ਅੱਜ ਇਹ ਮੰਨ ਲਓ ਵੀ ਟੌਪ ਦੀਆਂ ਕੱਟੀਆਂ ਹੀ ਤੁਹਾਨੂੰ ਦਿਖਾਉਣੀਆਂ। ਢਾਂਚੇ ਵਾਲੇ ਪੱਖ ਤੋਂ, ਸਿੰਗਾਂ ਵਾਲੇ ਪੱਖ ਤੋਂ, ਥਣ ਜਿਹੜੇ ਹੁਣ ਆਪਾਂ ਦੇਖ ਸਕਦੇ ਹਾਂ ਅਸਰ ਕੱਟੀ ਦੇ, ਉਹਨਾਂ ਵਾਲੇ ਪੱਖ ਤੋਂ ਜੇ ਦੇਖਦੇ ਹਾਂ ਤਾਂ ਚਾਰੇ ਹੀ ਝੋਟੀਆਂ ਬਹੁਤ ਸੋਹਣੀਆਂ। ਜਿਹੜੀ ਬੂਰੀ ਹੈ, ਇਹਦੇ ਨਾਲ ਖਾਸ ਗੱਲ ਇਹ ਹੈ ਵੀ ਇਹ ਮੀਣੀ ਹੈ। ਹੈ ਤਾਂ ਆਮ ਤੌਰ ਤੇ ਆਪਾਂ ਸਿੰਗ ਜਿਹੜਾ ਕੁੰਡੇ ਸਿੰਗ ਨੂੰ ਬਹੁਤਾ ਪਸੰਦ ਕੀਤਾ ਜਾਂਦਾ, ਪਰ ਪੰਜਾਬ 'ਚ ਇੱਕ ਰਿਵਾਜ ਇਹ ਵੀ ਹੈ ਵੀ ਬਹੁਤ ਵੀਰ ਹੈ ਜਿਹੜੇ ਮੀਣੀਆਂ ਮੱਝਾਂ ਨੂੰ ਪਸੰਦ ਕਰਦੇ ਆ। ਵੀਰ ਦੱਸਦਾ ਵੀ ਇਹਦੇ ਦੋਨੇ ਹੀ ਸਿੰਗ ਹਿਲਦੇ ਆ। ਢਾਂਚਾ ਸੋਹਣਾ ਦੋਸਤੋ, ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ, ਸੋ ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਖਰੀਦਣਾ ਹੈ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਭਾਵੇਂ ਉਹ ਵੱਧ ਕੀਮਤ ਦਾ ਪਸ਼ੂ ਆ ਭਾਵੇਂ ਘੱਟ ਕੀਮਤ ਦਾ, ਆ ਕੇ ਦੇਖਣਾ ਜ਼ਰੂਰੀ ਹੁੰਦਾ। ਸੋ ਆਓ ਸ਼ੁਰੂਆਤ ਕਰੀਏ ਬਹੁਤ ਸੋਹਣੀ ਝੋਟੀ ਤੋਂ। ਗੁਰਦਾਸ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਅੱਜ ਚਾਰ ਝੋਟੀਆਂ ਆਪਣੇ ਕੋਲ ਰੂਟੀਨ 'ਚ ਹਰ ਟਾਈਮ ਹੀ ਹੁੰਦੀਆਂ, ਦੋ ਚਾਰ ਲਈ ਰੱਖਦੇ ਹੋ ਜਾਂ ਕਦੇ ਕਦੇ ਆਉਂਦਾ ਪਸ਼ੂ?
ਹਾਂਜੀ, ਚਾਰ ਆ ਜੀ। ਹਾਂਜੀ ਹਾਂਜੀ, ਹਰ ਟਾਈਮ ਹੀ ਹੁੰਦੀਆਂ ਜੀ ਆਪਣੇ ਕੋਲ, ਜਦੋਂ ਮਰਜ਼ੀ ਕਾਲ ਕਰ ਸਕਦਾ ਬੰਦਾ ਉਹਨੂੰ, ਜਾਣੀ ਕਿ ਜੇ ਨਾ ਵੀ ਹੋਈ, ਵਿਕੀਆਂ ਵੀ ਹੋਈਆਂ, ਉਹਨੂੰ ਇੱਕ ਅੱਧੇ ਦਿਨ ਚ ਮਿਲ ਸਕਦੀਆਂ ਜੀ।
ਹਰ ਟਾਈਮ ਹੀ ਹੁੰਦੇ। ਠੀਕ ਹੈ, ਜਾਣੀ ਇੱਕ ਅੱਧੇ ਦਿਨ 'ਚ ਫੇਰ ਹੋਰ ਆ ਹੀ ਜਾਣੀ।
ਹਾਂਜੀ ਹਾਂਜੀ। ਬਹੁਤ।
ਪਹਿਲੇ ਨੰਬਰ ਤੇ ਝੋਟੀ ਬਾਈ, ਦੰਦੋਂ ਦੱਸਦੀ ਕਿਵੇਂ ਆ?
ਇਹ ਖੀਰੀ ਹੈ ਜੀ।
ਖੀਰੀ ਆ, ਰੇਟ ਕੀ ਰਹਿਣਾ ਇਹਦਾ?
ਹਾਂਜੀ, ਰੇਟ ਇਹਦਾ ਅਠੱਤੀ ਹਜ਼ਾਰ ਰੁਪਏ ਜੀ।
ਖੋਲੀ ਇਹਨੂੰ ਦੋਸਤੋ, ਰੇਟ ਅਠੱਤੀ ਹਜ਼ਾਰ ਹੈ, ਦੰਦੋਂ ਖੀਰੀ ਹੈ, ਚਾਰੇ ਥਣ ਸੋਹਣੇ ਹੈ, ਢਾਂਚਾ ਚੰਗਾ ਤੇ ਸਿੰਗ ਕੁੰਡੇ ਆ।
ਇਹ ਤਾਰਾਂ ਕਰਦੀ ਸੀ ਪਰਸੋਂ,
ਠੀਕ ਹੈ, ਸੋ ਮਤਲਬ ਹੀਟ ਚ ਆਉਣ ਦੇ ਸਿੰਪਟਮ ਹੈਗੇ ਆ ਦੋਸਤੋ, ਇਸੇ ਸਾਲ ਦੇ ਵਿੱਚ ਇਹ ਗੱਭਣ ਹੋ ਜੂਗੀ। ਅਠੱਤੀ ਹਜ਼ਾਰ ਰੇਟ ਹੈ, ਸਿੰਗ ਬਿਲਕੁਲ ਕੁੰਡਾ ਦੋਸਤੋ।
ਬਾਕੀ ਦੋ ਕੁ ਮਹੀਨਿਆਂ ਨੂੰ ਬਣਾ ਲਵੇ, ਜਾਣੀ ਕਿ ਥੋੜਾ weight ਹੋਰ ਵੱਧ ਜੂ।
ਹੂੰ ਸਹੀ ਹੈ। ਸੋ ਦੋਸਤੋ ਵਜਨ ਜਿਹੜਾ ਉਹ ਹੋਰ ਵੱਧ ਜੂਗਾ, ਬਾਕੀ ਚਲੋ ਤੁਹਾਡੀ ਸਮਝ ਹੈ। ਚੰਗੇ ਢਾਂਚੇ ਦੀ ਝੋਟੀ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਸੋਹਣੇ ਚਾਰੇ ਥਣ ਜਿਹੜੇ ਤੁਹਾਨੂੰ ਦਿਖਾਉਂਗਾ। ਸੋ ਥਣ ਚਾਰੇ ਦੇਖੋ ਦੋਸਤੋ, ਛੱਡ ਦੇ ਹੱਥ ਗੱਟਾ, ਬਹੁਤ ਸੋਹਣੇ ਥਣ ਆ ਦੋਸਤੋ ਕੱਟੀ ਦੇ।
ਉਹ ਸੀਲ ਸ਼ਰੀਫ ਹੈ, ਕੋਈ ਐਵੇਂ ਜਾਣੀ ਕਿ ਡਰਨ ਵਾਲਾ ਹੈ ਨਹੀਂਗਾ ਬਸ ਚਾਰਾਂ ਚ।
ਇਹ ਤੋਂ ਅੱਗੇ ਜਿਹੜੀ ਕੱਟੀ ਬਈ, ਦੰਦੋਂ ਕਿਵੇਂ ਇਹ,
ਇਹਦਾ ਦੁੱਧ ਵਾਲੇ ਦੰਦ ਤੇਰਾਂ ਮਹੀਨੇ ਦੀ ਕੱਟੀ ਹੈ ਜੀ।
ਇਹਦਾ ਰੇਟ ਕੀ ਰਹਿਣਾ?
ਰੇਟ ਇਹਦਾ ਚਾਲੀ ਹਜ਼ਾਰ ਰੁਪਏ ਜੀ।
ਖੋਲੀ ਨੂੰ ਦੋਸਤੋ, ਚਾਲੀ ਹਜ਼ਾਰ ਰੇਟ ਹੈ। ਕਈ ਵਾਰ ਵੈਸੇ ਤਾਂ ਕਮੈਂਟ ਰੀਡ ਹੀ ਨਹੀਂ ਕਰੀਦੇ ਜਿਹੜੇ ਫੇਸਬੁੱਕ ਤੇ ਹੁੰਦੇ ਆ, ਕਿਉਂਕਿ ਹਰੇਕ ਦੀ ਆਪਦੀ ਆਪਦੀ ਸੋਚ ਸਮਝ ਹੈ, ਜਿਹੜਾ ਮਰਜ਼ੀ ਵੀਰ ਜੋ ਮਰਜ਼ੀ ਆਪਦੇ ਵਿਚਾਰ ਰੱਖ ਸਕਦਾ ਹੈ। ਪਰ ਇੱਕ ਬੇਨਤੀ ਹੈ ਵੀ ਜੇ ਹੁਣ ਚਾਲੀ ਹਜ਼ਾਰ ਡਿਮਾਂਡ ਬਾਈ ਨੇ ਕੀਤੀ ਹੈ, ਜੈਡ ਬਲੈਕ ਕੱਟੀ ਹੈ, ਇਦਾਂ ਦੀ ਸੰਭਾਲ ਕੇ ਦੇਖਾਂਗੇ ਆਪਾਂ। ਜੇ ਕੋਈ ਭਰਾ ਨੂੰ ਲੱਗਦਾ ਵੀ ਕਈ ਵਾਰਾਂ ਵੀ ਯਾਰ ਕੀਮਤ ਨਾ ਵੱਧ ਹੋਵੇ ਚਾਲੀ ਹਜ਼ਾਰ, ਤੇ ਇੰਨੀ ਕੱਟੀ ਸਾਂਭ ਕੇ ਦੇਖੋ ਵੀ ਕਿੰਨਾ ਕੁ ਖਾਊਗੀ। ਖਰੀਦਣਾ ਹਾਲਾਂਕਿ ਹਰੇਕ ਨੇ ਆਪਦੀ ਸਮਝ ਨਾਲ ਹੈ, ਜਿਹਨੂੰ ਜੱਚਦੀ ਉਹ ਭਰਾ ਖਰੀਦੇ।
ਸਿੰਘ ਸੁੰਗ ਪੱਖੋਂ ਥਾਣ ਜੈਡ ਬਲੈਕ।
ਬਹੁਤ ਸੋਹਣਾ ਸਿੰਗ ਦਾ ਸਾਈਜ਼ ਆ ਦੱਸੋ, ਬਿਲਕੁਲ ਹੀ ਕੁੰਡਾ ਕਰੂਗੀ। ਬਣਤਰ ਦੇਖੋ ਕੱਟੀ ਦੀ, ਸੋ ਜੇ ਕੋਈ ਵੀਰ ਅੱਜ ਦੇ ਟਾਈਮ 'ਚੋਂ ਲੱਖ ਸਵਾ ਲੱਖ ਮੱਝ ਤੇ ਨਹੀਂ ਲਾ ਸਕਦਾ, ਕਿਉਂਕਿ ਕਈ ਵਾਰ ਹਰੇਕ ਦੀ ਆਪੋ ਆਪਣੀ ਪਹੁੰਚ ਹੈ, ਤੇ ਜੇ ਤੁਸੀਂ ਲੌਂਗ ਟਾਈਮ ਵਾਸਤੇ ਇਦਾਂ ਦੀ ਇਨਵੈਸਟਮੈਂਟ ਕਰ ਰਹੇ ਹੋ, ਜਿਵੇਂ ਹੁਣ ਚਾਲੀ ਹਜ਼ਾਰ ਮੁੱਲ ਹੈ, ਕੁਛ ਮਾਨਤਾਨ ਵੀ ਹੋਊਗਾ ਵਿੱਚੋਂ, ਇਦਾਂ ਦੀ ਝੋਟੀ ਖਰੀਦ ਲੈਂਦੇ ਹੋ ਤਾਂ ਸ਼ੋਰ ਆ ਦੋਸਤੋ ਵੀ ਇਹ ਲੱਖੋਂ ਟੱਪ ਕੇ ਹੀ ਵਿਕਣੀ ਹੈ ਜਦੋਂ ਕਰਮ ਵਾਲੀ ਤਿਆਰ ਹੋਊਗੀ। ਚਾਰੇ ਥਣ ਨਿਖੜਵੇਂ ਹੈ, ਕੱਲਾ ਕੱਲਾ ਥਣ ਦੇਖ ਲਓ ਤੁਸੀਂ, ਸੰਭੀ ਦੇਖੋ ਕੱਟੀ ਤੁਸੀਂ ਕਿੰਨੀ ਸੋਹਣੀ ਸੰਭੀ ਵੀ ਹੈ, ਸਿਹਤ ਬਹੁਤ ਸੋਹਣੀ ਹੈ, ਰਾਜੀ ਹੈ, ਪਲੀ ਵੀ ਹੈ ਤੇ ਜੈਡ ਬਲੈਕ ਹੈ
ਪੂਛ ਤੱਕ ਕਾਲੇ ਜੈਡ ਬਲੈਕ। ਹਾਂ, ਇਹ ਵਾਲ ਜੈਡ।
ਸਾਰੀ ਇਹ ਕਾਲੀ ਕੱਟੀ। ਇਹ ਤੋਂ ਬਿਨਾਂ ਇੱਕ ਹੋਰ ਕੱਟੀ ਤੁਹਾਨੂੰ ਇਦੋਂ ਅੱਗੇ ਦਿਖਾਉਣੇ ਆ। ਗੁਰਦਾਸ, ਇਹ ਦੰਦੋਂ ਕਿਵੇਂ?
ਥਣ ਇਹਦਾ ਵਿਖਾ ਜੀ, ਬਹੁਤ ਚੰਗਾ ਲੱਗਿਆ ਥਣ।
ਥਣ ਤਾਂ ਦੋਸਤੋ ਦੂਜੀਆਂ ਕੱਟੀਆਂ ਤੋਂ ਵੀ ਚੰਗਾ ਦਿਸੂਗਾ, ਤੁਸੀਂ ਦੇਖੋ। ਇਹਦਾ ਗੁਰਦਾਸ ਕੀ ਕੀਮਤ ਰਹੂਗੀ ਤੇ ਦੰਦੋਂ ਕਿਵੇਂ ਇਹ?
ਇਹ ਵੀ ਖੀਰੀ ਹੈ ਜੀ, ਇਹ ਹੈਗੀ ਹੈ ਡੇਢ ਸਾਲ ਦੀ ਕੱਟੀ, ਕੁੰਡੀ ਹੈ, ਤੀਹ ਹਜ਼ਾਰ ਦੀ ਦੇ ਦੇਵਾਂਗੇ।
ਖੋਲਣ ਰੇਟ ਤੀਹ ਹਜ਼ਾਰ ਆ ਦੱਸੋ। ਥੱਲੋਂ ਸਾਫ ਸੁਥਰੀ ਹੈ ਤੇ ਛੋਟੇ ਸਿੰਗ ਦੀ ਹੈ, ਰਾਜੀ ਇਹ ਵੀ ਚੰਗੀ ਹੈ, ਮਤਲਬ ਪਲੀ ਵੀ ਕੱਟੀ ਇਹ ਆ। ਢਾਂਚਾ ਇਹਦਾ ਤੁਸੀਂ ਦੇਖ ਲਓ, ਹਾਈਟ ਦਾ ਅੰਦਾਜ਼ਾ ਤੁਸੀਂ ਦੱਸੋ, ਕਿਉਂਕਿ ਗੁਰਦਾਸ ਨੇ ਸਾਰੀਆਂ ਕੱਟੀਆਂ ਨਾਲ ਤੁਰ ਕੇ ਦਿਖਾਉਣਾ ਆਪਾਂ ਨੂੰ, ਤਾਂ ਜੱਜਮੈਂਟ ਕਰ ਲਿਓ ਵੀ ਕਿਹੜੀ ਕੱਟੀ ਦਾ ਕੱਦ ਕਿੱਡਾ ਕੁ ਤੁਹਾਨੂੰ ਲੱਗਦਾ। ਦੇਖੋ ਸਟਰਕਚਰ ਇਹਦਾ, ਲੈ ਚੱਲ। ਸੋ ਇਹ ਤਿੰਨ ਨੰਬਰ ਦੇ ਉੱਤੇ ਤੁਹਾਨੂੰ ਕੱਟੀ ਦਿਖਾ ਰਹੇ ਹਾਂ, ਇਹਦਾ ਰੇਟ ਤੀਹ ਹਜ਼ਾਰ ਹੈ। ਇੱਕ ਬੂਰੀ ਉੱਤੋਂ ਮੀਣੀ, ਵੱਖਰੀ ਚੁਆਇਸ ਬਣਦੀ ਹੈ ਜੇ ਕੋਈ ਵੀਰ ਪਸੰਦ ਕਰਦਾ, ਕੰਬੀਨੇਸ਼ਨ ਹੀ ਬਣ ਗਿਆ ਬੂਰੀ ਨਾਲ ਮੀਣੀ ਦਾ।
ਥਣ ਵੇਖ,
ਥਣ ਪਹਿਲਾਂ ਦੇਖ ਲਓ ਇਹਦੇ ਵੀ।
ਚਾਰੇ ਕੱਟੀਆਂ ਬਹੁਤ ਸੀਲ ਸ਼ਰੀਫ ਆ।
ਠੀਕ ਗੁਰਦਾਸ, ਦੰਦੋਂ ਇਹ ਕਿਵੇਂ ਬਾਈ?
ਇਹ ਵੀ ਖੀਰੀ ਹੈ ਜੀ, ਰੇਟ ਦਾ ਬਿਆਲੀ ਹਜ਼ਾਰ ਰੁਪਏ ਜੀ।
ਇਹਦਾ ਰੇਟ ਕੀ ਰਹੂਗਾ? ਖੋਲੀ ਨੂੰ। ਸੋ ਤੀਹ ਤੋਂ ਬਿਆਲੀ ਹਜ਼ਾਰ ਰੇਟ ਤੱਕ ਦੀਆਂ ਕੱਟੀਆਂ ਦੱਸੋ, ਤੁਹਾਨੂੰ ਜੱਚਦੀਆਂ ਰੇਟ ਦੇ ਹਿਸਾਬ ਤੇ ਤਾਂ ਆ ਕੇ ਦੇਖ ਲਓ, ਪਸੰਦ ਆ ਜਾਣਗੀਆਂ। ਬਾਕੀ ਕੀਮਤਾਂ ਤੁਹਾਨੂੰ ਸਮਝ ਆਉਣੀਆਂ ਚਾਹੀਦੀਆਂ।
ਆਹ
ਸਿੰਗ ਇਹਦੇ ਦੋਨੇ ਹਿਲਦੇ ਆ।
ਆਹ।
ਠੀਕ, ਓਕੇ। ਕੱਟੀ ਦਾ ਢਾਂਚਾ ਦੇਖੋ, ਉੱਤੋਂ ਸਟਰਕਚਰ ਦੇਖੋ ਇਹਦਾ ਵੀ, ਪਤਲੀ ਪੂਛ ਆ ਦੱਸੋ। ਦੁੱਧ ਦਾ ਨਹੀਂ ਪਤਾ ਹੁੰਦਾ ਵੀ ਇਹ ਪਸ਼ੂਆਂ ਨੇ ਕੀ ਦੇਣਾ, ਪਰ ਜੇ ਆਪਾਂ ਹੁਣ ਦਾ ਢਾਂਚਾ ਦੇਖਦੇ ਹਾਂ ਤਾਂ ਬਾਕਮਾਲ ਹੀ ਹੈ, ਬਹੁਤ ਸੋਹਣੀ ਝੋਟੀ ਇਹ ਵੀ। ਇਹਦਾ ਰੇਟ ਬਿਆਲੀ ਹਜ਼ਾਰ ਹੈ। ਸੋ ਜੇ ਆਪਾਂ ਚਾਰ ਕੱਟੀਆਂ ਦੇ ਮੁੱਲ ਦੀ ਗੱਲ ਕਰਦੇ ਹਾਂ ਤਾਂ ਡੇਢ ਲੱਖ ਰੁਪਇਆ ਡਿਮਾਂਡ ਬਣਦੀ ਹੈ। ਚਾਰੇ ਇਕੱਠੀਆਂ ਖਰੀਦ ਲਓਗੇ ਤਾਂ ਮਾਨਤਾਨ ਵੱਧ ਹੋ ਜਾਊਗਾ। ਬਾਕੀ ਜਿਹੜਾ ਨਗ ਜੱਚਦਾ ਹੈ, ਇੱਕ ਜੱਚਦਾ ਇੱਕ ਖਰੀਦੋ, ਦੋ ਜੱਚਦੇ ਆ ਦੋ ਖਰੀਦੋ। ਪਸ਼ੂ ਸੋਹਣੇ ਦਿਖਾਏ ਐ, ਤਸੱਲੀ ਇਦੋਂ ਅੱਗੇ ਤੁਸੀਂ ਕਰੋ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।